ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਰਾਜਸਥਾਨ ਦੀ ਰਾਜਧਾਨੀ ਜੈਪੁਰ ਦੇ ਵਿੱਚ ਉੱਥੋਂ ਦੀ ਜਿਹੜੀ ਜੱਜਾਂ ਦੀ ਜਿਹੜੇ ਛੋਟੇ ਆਪਣੇ ਜੁਡੀਸ਼ਰੀ ਹੈਗੀ ਹੈ, ਉਹਦੇ ਲਈ ਜਿਹੜਾ ਇਮਤਿਹਾਨ ਹੋਣਾ ਸੀ ਲਿਖਤੀ, ਉਹਦੇ ਵਿੱਚ ਸਾਡੇ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਖਡੂਰ ਸਾਹਿਬ ਦੇ ਕਿਸੇ ਪਿੰਡ ਦੀ ਲੜਕੀ ਗੁਰਪ੍ਰੀਤ ਕੌਰ, ਜਿਹੜੀ ਪੂਰਨ ਤੌਰ 'ਤੇ ਗੁਰਸਿੱਖ ਹੈ, ਜਿਸ ਨੇ ਕੜਾ ਤੇ ਕਿਰਪਾਨ ਪਹਿਨੇ ਹੋਏ ਸੀ, ਉਸ ਨੂੰ ਉਸ ਸੈਂਟਰ ਦੇ ਵਿੱਚ ਜਾਣ ਤੋਂ ਰੋਕ ਦਿੱਤਾ ਗਿਆ, ਕਿਉਂਕਿ ਉਹ ਉਹਨੂੰ ਕਿਰਪਾਨ ਲਾਹੁਣ ਲਈ ਕਹਿ ਰਹੇ ਸੀ। ਤੇ ਸਾਨੂੰ ਸਾਰਿਆਂ ਨੂੰ ਪਤਾ ਹੈ, ਦੇਸ਼ ਨੂੰ ਵੀ ਪਤਾ ਹੈ ਵੀ ਇਹ ਜਿਹੜੇ ਅੰਮ੍ਰਿਤਧਾਰੀ ਸਿੱਖ ਹੈ, ਉਹਨਾਂ ਦੇ ਲਈ ਇਹ ਇੱਕ ਅਨਿੱਖੜਵਾਂ ਅੰਗ ਹੈ। ਇਸ ਕਰਕੇ ਉਹਦਾ ਪੇਪਰ ਨਹੀਂ ਹੋ ਸਕਿਆ ਤੇ ਇਸ ਦਾ ਰੌਲਾ ਪੈਣਾ ਸੀ, ਉਹ ਪਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹਦਾ ਸਖਤ ਨੋਟਿਸ ਲਿਆ, ਅਕਾਲੀ ਦਲ ਨੇ ਵੀ ਲਿਆ, ਹਰਸਿਮਰਤ ਕੌਰ ਬਾਦਲ ਨੇ ਵੀ ਲਿਆ, ਉਹ ਦਿੱਲੀ ਦੀਆਂ ਕਮੇਟੀਆਂ ਨੇ ਵੀ ਲਿਆ, ਹੋਰ ਵੀ ਬਹੁਤ ਸਾਰੇ ਲੋਕਾਂ ਨੇ ਇਹਦੇ 'ਤੇ ਆਪਣੇ ਇਤਰਾਜ਼ ਦਿੱਤੇ ਹੈ। ਤੇ ਜਿਹੜੀ ਉੱਥੋਂ ਦੀ ਹਾਈ ਕੋਰਟ ਹੈ, ਜਿਨ੍ਹਾਂ ਨੇ ਇਹ ਪੇਪਰ ਕੰਡਕਟ ਕਰਨਾ ਸੀ, ਜਾਂ ਉੱਥੋਂ ਦੀ ਸਰਕਾਰ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਇੱਕ ਤਾਂ ਇਹਦੇ ਲਈ ਤੁਹਾਨੂੰ ਖਿਮਾ ਮੰਗਣੀ ਚਾਹੀਦੀ ਹੈ, ਅਸੀਂ ਵੀ ਕਹਿ ਰਹੇ ਹਾਂ, ਤੇ ਇੱਕ ਦੂਜਾ ਉਹਦਾ ਪੇਪਰ ਦੁਬਾਰਾ ਲੈਣਾ ਚਾਹੀਦਾ ਤਾਂ ਕਿ ਉਹ ਆਪਣਾ ਜਿਹੜਾ ਕੈਰੀਅਰ ਹੈ ਉਹ ਬਣਾ ਸਕੇ। ਅਸੀਂ ਸਮਝਦੇ ਹਾਂ ਵੀ ਧਰਮ ਤੇ ਧਾਰਮਿਕ ਚਿੰਨ੍ਹਾਂ ਦੇ ਆਧਾਰ 'ਤੇ ਕਿਸੇ ਨਾਲ ਵੀ ਕੋਈ ਵਿਤਕਰਾ ਨਾ ਹੋਵੇ। ਸਾਡਾ ਹਮੇਸ਼ਾ ਇਹ ਸਟੈਂਡ ਰਿਹਾ ਹੈ। ਅਸੀਂ ਬੜੇ ਦੁੱਖ ਨਾਲ ਇਹ ਤੁਹਾਡੇ ਨਾਲ ਸਾਂਝਾ ਕਰਨਾ ਚਾਹ ਰਹੇ ਹਾਂ ਕਿ ਜਦੋਂ ਕਰਨਾਟਕਾ ਦੇ ਵਿੱਚ BJP ਦੀ ਸਰਕਾਰ ਦੇ ਹੁੰਦਿਆਂ ਕੁਛ ਲੜਕੀਆਂ ਨੂੰ ਉਹਨਾਂ ਦੇ ਕਾਲਜ ਦੇ ਵਿੱਚ ਹਿਜਾਬ ਪਹਿਨਣ ਕਰਕੇ ਕਾਲਜ 'ਚ ਦਾਖਲਾ ਰੋਕਿਆ ਗਿਆ, ਫਿਰ ਉਹਨਾਂ ਦੇ ਇਮਤਿਹਾਨ ਰੋਕੇ ਗਏ, ਉਹ ਹਾਈ ਕੋਰਟ, ਸੁਪਰੀਮ ਕੋਰਟ ਤੱਕ ਗਏ, ਸੁਪਰੀਮ ਕੋਰਟ ਦਾ ਸਪਲਿਟ ਵਰਡਿਕਟ ਆ ਗਿਆ, ਇੱਕ ਨੇ ਹੱਕ 'ਚ ਕਰਤਾ, ਇੱਕ ਨੇ ਵਿਰੋਧ 'ਚ ਕਰਤਾ ਵਗੈਰਾ। ਉਦੋਂ ਵੀ ਜੇ ਅਸੀਂ ਸਹੀ ਅਰਥਾਂ 'ਚ ਅੱਜ ਗੁਰੂ ਤੇਗ ਬਹਾਦਰ ਜੀਆਂ ਦਾ ਦਿਹਾੜਾ ਮਨਾ ਰਹੇ ਹਾਂ, ਉਹਨਾਂ ਦਾ 300 ਸਾਲਾ ਦਿਨ ਜਿਹੜਾ ਹੈ, ਉਹ ਜੇ ਅਸੀਂ ਸਹੀ ਅਰਥਾਂ 'ਚ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੀ ਜਿਹੜੀ ਕੁਰਬਾਨੀ ਦੀ ਭਾਵਨਾ ਹੈ, ਉਹਨੂੰ ਮੰਨਦੇ ਹੁੰਦੇ ਤਾਂ ਸਾਨੂੰ ਜਦੋਂ ਉਹਨਾਂ ਕੁੜੀਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ, ਕਲਾਸਾਂ 'ਚ ਵੜਨ ਤੋਂ ਰੋਕਿਆ ਗਿਆ, ਤਾਂ ਸਾਨੂੰ as a Sikh community, ਸਿੱਖ ਸੰਸਥਾਵਾਂ ਦੇ ਨਾਤੇ, ਪੰਜਾਬੀਆਂ ਦੇ ਨਾਤੇ, ਸਾਡੀਆਂ ਬਹੁਤ ਜਿਹੜੀਆਂ ਅਮੀਰ ਰਵਾਇਤਾਂ ਨੇ ਉਹਨਾਂ ਦੇ ਨਾਤੇ ਸਾਨੂੰ ਸਭ ਤੋਂ ਵੱਧ ਉਹ ਆਵਾਜ਼ ਚੁੱਕਣੀ ਚਾਹੀਦੀ ਸੀ।
ਕਿਤੇ ਕੋਈ ਟਾਂਵੀਂ ਗੱਲ ਆਈ ਹੋਊਗੀ, ਅਸੀਂ ਉਹ ਆਵਾਜ਼ ਚੁੱਕੀ ਨਹੀਂ ਜਿਹੜੀ ਬਣਦੀ ਸੀਗੀ। ਇਸੇ ਤਰ੍ਹਾਂ ਨਾਲ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ। ਹੁਣ ਭਾਸ਼ਾ ਦੇ ਉੱਤੇ ਬੰਗਾਲੀ ਬੋਲਦੇ ਲੋਕ ਹੈ, ਉਹਨਾਂ ਨਾਲ ਦੇਸ਼ ਦੇ ਅੱਡ-ਅੱਡ ਸੂਬਿਆਂ 'ਚ ਕੀ ਕੀ ਹੋ ਰਿਹਾ, ਉਹਨਾਂ ਨੂੰ ਬੰਗਲਾਦੇਸ਼ੀ, ਪਹਿਲਾਂ ਤਾਂ ਸਾਰਿਆਂ ਨੂੰ ਇਹ ਬੰਗਲਾਦੇਸ਼ੀ ਮੰਨ ਲਿਆ ਸ਼ੱਕ ਦੇ ਆਧਾਰ 'ਤੇ, ਫਿਰ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਕੁੱਟਿਆ ਮਾਰਿਆ ਜਾ ਰਿਹਾ, ਗ੍ਰਿਫਤਾਰ ਕੀਤਾ ਜਾ ਰਿਹਾ, ਉਹਨਾਂ ਦੇ ਕਾਗਜ਼ ਬੰਗਾਲ ਤੋਂ ਮੰਗਾਏ ਜਾ ਰਹੇ ਹੈ। ਇਹ ਜਿਹੜੀਆਂ ਗੱਲਾਂ ਨੇ, ਜੇ ਅਸੀਂ ਇਹਨਾਂ ਸਾਰੀਆਂ ਗੱਲਾਂ ਤੇ ਨਹੀਂ ਬੋਲਦੇ ਨਾ, ਫਿਰ ਸਾਡੇ ਤੇ ਆਉਂਦਾ ਵੀ ਅਸੀਂ ਇਕੱਲੇ ਉਦੋਂ ਹੀ ਬੋਲਦੇ ਹਾਂ। ਸਿੱਖ ਇਕੱਲੇ ਇੱਕ ਸਰੂਪ ਦਾ ਨਾਂ ਨਹੀਂ ਹੈਗਾ। ਬਿਨਾਂ ਸ਼ੱਕ ਸਰੂਪ ਸਾਡਾ ਬਹੁਤ ਵੱਡੀ ਚੀਜ਼ ਹੈ, ਪੱਗ ਰੱਖਣੀ, ਚੁੰਨੀ ਰੱਖਣੀ, ਕਕਾਰ ਰੱਖਣੇ, ਪਰ ਸਾਡੀ ਜਿਹੜੀ ਸਿੱਖ ਫਿਲਾਸਫੀ ਹੈ ਉਹ ਇਸ ਦੀ ਕੋਰ ਹੈ, ਇਹਦੀ ਜਿਹੜੀ ਜਿੰਦ ਜਾਨ ਹੈ। ਤੇ ਇਸੇ ਤਰ੍ਹਾਂ ਨਾਲ ਸਾਨੂੰ ਗਿਲਾ ਹੁੰਦਾ ਵੀ ਜਦੋਂ ਗਜ਼ਾ ਦੀਆਂ ਖਬਰਾਂ ਆਉਂਦੀਆਂ ਨੇ ਤਾਂ ਸਾਨੂੰ ਉਸੇ ਤਰ੍ਹਾਂ ਦਾ ਦਰਦ ਮਹਿਸੂਸ ਹੋਣਾ ਚਾਹੀਦਾ, ਕਿਉਂਕਿ ਜ਼ਾਲਮਾਂ ਦਾ ਕੋਈ ਧਰਮ ਨਹੀਂ, ਕੋਈ ਦੇਸ਼ ਨਹੀਂ ਗਾ। ਜੇ ਜਿੰਨਾ ਸਾਨੂੰ ਦੁੱਖ ਤਕਲੀਫ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਤੇ ਹੁੰਦਾ ਹੈ, ਜਦੋਂ ਦਸੰਬਰ ਦਾ 20 ਤੋਂ ਬਾਅਦ ਸ਼ੁਰੂ ਵਾਲਾ ਹਫ਼ਤਾ ਆਉਂਦਾ ਹੈ, ਤੇ ਸਾਨੂੰ ਹਰ ਥਾਂ ਤੇ ਬੱਚਿਆਂ ਤੇ ਹੁੰਦੇ ਜ਼ੁਲਮ ਦੇ ਉੱਤੇ ਉਸੇ ਤਰ੍ਹਾਂ ਦਾ ਦੁੱਖ ਪ੍ਰਗਟ ਕਰਨਾ ਚਾਹੀਦਾ ਹੈ। ਸੋ ਸਾਡੀ ਤਾਂ ਇੱਕ ਇੰਨੀ ਕੁ ਬੇਨਤੀ ਹੈ ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗੁਰਪ੍ਰੀਤ ਕੌਰ ਜਿਹੜੀ ਲੜਕੀ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ, ਉਸ ਦਾ ਪੇਪਰ ਦੁਬਾਰਾ ਲਿਆ ਜਾਵੇ, ਉਹਦੇ ਲਈ ਜਿਹੜੇ ਕੰਸਰਨਡ ਬੰਦੇ ਹੈ ਉਹਨਾਂ ਤੇ ਐਕਸ਼ਨ ਲਿਆ ਜਾਵੇ, ਤੇ ਜੇ ਕੋਈ ਰੂਲ ਨਿਯਮ ਅਜਿਹੇ ਬਣਾਏ ਜਾਏ ਹੈ ਤਾਂ ਉਹਨਾਂ ਨੂੰ ਜਿਹੜਾ ਹੈ ਉਹਨਾਂ 'ਚ ਸੋਧਾਂ ਕੀਤੀਆਂ ਜਾਣ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਹਿਣੀ ਚਾਹੁੰਦੇ ਹਾਂ ਉਹ ਹੈਗੀ ਹੈ ਗਾਜ਼ਾ ਦੇ ਬਾਰੇ 'ਚ। ਗਾਜ਼ਾ ਦੇ ਬਾਰੇ 'ਚ ਬਹੁਤ ਦਿਲ ਹਿਲਾਉਣ ਵਾਲੀਆਂ ਘਟਨਾਵਾਂ ਵਾਪਰ ਰਹੀਆਂ ਨੇ। ਉੱਥੇ ਤਿੰਨ ਹਸਪਤਾਲਾਂ ਦੇ ਵਿੱਚ ਜਿਹੜਾ ਸਾਡਾ ਪੌਸ਼ਟਿਕ ਜਿਹੜੇ ਫਲੂਇਡ ਨੇ ਉਹ ਮਿਲ ਨਹੀਂ ਰਹੇ, ਤੇ ਜਿਹੜੇ ਬੱਚਿਆਂ ਨੂੰ ਬਹੁਤ ਜ਼ਿਆਦਾ, ਬੱਚਿਆਂ ਤੇ ਲੋਕਾਂ ਨੂੰ ਜਿਹੜੀ ਬਹੁਤ ਜ਼ਿਆਦਾ ਜਿਹੜੀ ਉਹਨਾਂ 'ਚ ਘਾਟ ਆ ਗਈ ਹੈ, ਉਹ ਦੇਣ ਲਈ ਹੈ ਨਹੀਂ, ਤੇ ਉਹ ਵਿਚਾਰੇ ਮਰਨ ਲਈ ਮਜਬੂਰ ਨੇ ਹਸਪਤਾਲਾਂ ਦੇ ਵਿੱਚ ਵੀ। ਇਹ ਹਾਲਤ ਹੈ। ਕਈ ਸਾਰੀਆਂ ਨਰਸਾਂ ਖੁਦ ਭੁੱਖ ਦੇ ਕਾਰਨ ਬੇਹੋਸ਼ ਹੋ ਕੇ ਡਿੱਗੀਆਂ ਨੇ। ਇੱਕ ਜਿਹੜਾ ਹਸਪਤਾਲ ਹੈ ਉੱਥੇ ਅਲ ਤਾਹਿਰ ਹਸਪਤਾਲ, ਉੱਥੋਂ ਦੇ ਡਾਕਟਰ ਅਲਫਰਾ, ਉਹ ਕਹਿੰਦੇ ਹੈ ਵੀ ਮੈਂ ਇੱਕ ਲੜਕੀ ਨੂੰ ਆਪਣੀ ਮਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਣਿਆ। ਲੜਕੀ ਆਪਣੀ ਮਾਂ ਨੂੰ ਪੁੱਛ ਰਹੀ ਹੈ ਵੀ ਮਾਤਾ, ਜੰਨਤ ਦੇ ਵਿੱਚ ਕੇਲੇ ਹੁੰਦੇ ਹੈ? ਉਹ ਕਹਿੰਦੀ ਹੈ, ਹਾਂ ਹੁੰਦੇ ਆ ਬੇਟਾ। ਕਹਿੰਦੀ ਫਿਰ ਆਪਾਂ ਸਾਰੇ ਹੀ ਸ਼ਹਾਦਤਾਂ ਪਾ ਦਈਏ, ਕਿਉਂਕਿ ਉੱਥੋਂ ਦੇ ਬੱਚਿਆਂ ਨੂੰ ਦੱਸ ਦਿੱਤਾ ਗਿਆ ਵੀ ਆਪਣੇ ਪਤਾ ਨਹੀਂ ਕਦੋਂ ਮੌਤ ਆ ਜੇ, ਆਪਣੇ ਤੇ ਕਦੋਂ ਬੰਬ ਡਿੱਗ ਜੇ। ਕਹਿੰਦੀ ਆਪਾਂ ਸਾਰੇ ਸ਼ਹਾਦਤਾਂ ਪਾ ਕੇ ਜੰਨਤ ਚੱਲੀਏ, ਕੇਲੇ ਖਾ ਸਕੀਏ।
ਉਸ ਡਾਕਟਰ ਦਾ ਮਨ ਭਰ ਆਇਆ। ਉਹ ਆਪ ਵੀ ਭੁੱਖਮਰੀ ਦਾ ਸ਼ਿਕਾਰ ਹੈ ਵਿਚਾਰਾ। ਪੱਤਰਕਾਰਾਂ ਦੀ ਵਾਹ ਹੋਈ ਪਈ ਹੈ। ਬਹੁਤ ਸਾਰੇ ਪੱਤਰਕਾਰ ਜਿਹੜੇ ਹੈ, ਉਹ ਹੁਣ ਰਿਪੋਰਟਿੰਗ ਕਰਨ ਤੋਂ ਬੇਵੱਸ ਹੋਏ ਪਏ ਹੈ। ਇੱਕ ਪੱਤਰਕਾਰ ਨੇ ਪਾਇਆ ਹੈ ਵੀ ਮੁਹੰਮਦ ਅਬੂ ਆਊਨ, ਉਹ ਫੋਟੋ ਪੱਤਰਕਾਰ ਹੈ, ਫੋਟੋਆਂ ਖਿੱਚ ਖਿੱਚ ਕੇ ਦੁਨੀਆ ਨੂੰ ਦੱਸਦਾ ਰਿਹਾ ਵੀ ਕੀ ਹੋ ਰਿਹਾ ਉੱਥੇ। ਤੇ ਉਸ ਪੱਤਰਕਾਰ ਨੇ ਆਪਣੇ ਲਿੰਕਡਇਨ ਪ੍ਰੋਫਾਈਲ ਦੇ ਉੱਤੇ ਪਾਇਆ ਵੀ ਮੇਰਾ ਜਿਹੜਾ ਜਾਨ ਤੋਂ ਪਿਆਰਾ ਆ ਕੈਮਰਾ ਤੇ ਮੇਰਾ ਸਮਾਨ ਹੈ, ਇਹ ਹੁਣ ਸੇਲ 'ਤੇ ਲਾ ਤਾ, ਤਾਂ ਕਿ ਇਹਨੂੰ ਵੇਚ ਕੇ ਮੈਂ ਤੇ ਮੇਰਾ ਪਰਿਵਾਰ ਕੋਈ ਇੱਕ ਦੋ ਦਿਨ, 4 ਦਿਨ ਰੋਟੀ ਖਾ ਸਕੀਏ। ਇਸ ਤਰ੍ਹਾਂ ਦੀ ਹਾਲਤ ਬਣਾ ਦਿੱਤੀ ਗਾਜ਼ਾ ਦੀ। ਤੇ ਦੂਜੇ ਪਾਸੇ ਜਿਹੜਾ ਬਰਤਾਨੀਆ ਦਾ ਪ੍ਰਧਾਨ ਮੰਤਰੀ ਹੈ, ਉਹ ਕਹਿ ਰਿਹਾ ਹੈ ਵੀ ਜੇ ਅਸੀਂ ਫਲਸਤੀਨ ਨੂੰ ਮਾਨਤਾ ਦਿੰਦੇ ਹਾਂ ਤਾਂ ਅਸੀਂ ਕਾਤਲਾਂ ਨੂੰ ਮਾਨਤਾ ਦੇ ਰਹੇ ਹਾਂ। ਇੰਨੀ ਨਫ਼ਰਤ। ਤੇ ਜਿਹੜੇ ਬੱਚੇ ਮਰਦੇ ਹੈ, ਉਹਨਾਂ ਬਾਰੇ ਉਹਨਾਂ ਦਾ ਜਿਹੜਾ ਫਲਸਤੀਨ ਦਾ ਆਪਣੇ ਉਹਨਾਂ ਇਜ਼ਰਾਈਲ ਦਾ ਇੱਕ ਮੁੱਖ ਆਗੂ ਹੈ, ਉਹ ਕਹਿ ਰਿਹਾ ਹੈ ਵੀ ਉਹ ਛੋਟੇ ਬੱਚਿਆਂ ਨੂੰ ਇਹ ਅੱਤਵਾਦੀ ਬਣਨ ਦੀ ਟ੍ਰੇਨਿੰਗ ਦਿੰਦੇ ਆ, ਕੋਈ ਗੱਲ ਨਹੀਂ ਜੇ ਬੱਚੇ ਮਰਦੇ ਆ ਮਰਨ, ਉਹ ਬੱਚੇ ਥੋੜ੍ਹੋਂ ਹੈ, ਉਹ ਤਾਂ ਅੱਤਵਾਦੀ ਨੇ। ਮਤਲਬ ਇਸ ਕਿਸਮ ਦੀਆਂ ਗੱਲਾਂ। ਸੋ ਦੋਸਤੋ, ਬਹੁਤ ਮਾੜੇ ਹਾਲਾਤ ਹੈ, ਸਾਰੀ ਦੁਨੀਆ ਨੂੰ ਇਹਦੇ 'ਤੇ ਆਉਣਾ ਚਾਹੀਦਾ ਹੈ। ਜਿੱਦਾਂ ਪਹਿਲਾਂ ਉਹ ਕੁੜੀ ਜਿਹੜੀ ਹੈਗੀ ਹੈ ਆਪਣੀ ਗ੍ਰੇਟਾ ਥੁਨਬਰਗ, ਉਹ ਇੱਕ ਜਹਾਜ਼ ਲੈ ਕੇ ਆਈ ਸੀ, ਹੁਣ ਫੇਰ ਇੱਕ ਜਹਾਜ਼ ਲੈ ਕੇ ਆਈ ਸੀ। ਜਿਵੇਂ ਉਹਨੂੰ ਪਹਿਲਾਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਉੱਥੇ ਰਾਹਤ ਸਮੱਗਰੀ ਦਾ ਜਹਾਜ਼, ਇਹਨੂੰ ਵੀ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਇਜ਼ਰਾਈਲ ਵਾਲਿਆਂ ਨੇ। ਲੋਕਾਂ ਦੇ ਦਿਲਾਂ 'ਚ ਲੂਰੀਆਂ ਉੱਠਦੀਆਂ ਨੇ ਵੀ ਅਸੀਂ ਕਿਵੇਂ ਨਾ ਕਿਵੇਂ ਉੱਥੇ ਸਹਾਇਤਾ ਪਹੁੰਚਾ ਦਈਏ, ਪਰ ਪਹੁੰਚਣ ਨਹੀਂ ਦਿੱਤੀ ਜਾ ਰਹੀ, ਜਾਣ ਬੁੱਝ ਕੇ ਮਾਰਿਆ ਜਾ ਰਿਹਾ। ਤਿੰਨ ਘਟਨਾਵਾਂ ਦੋਸਤੋ ਸਾਡੇ ਦੇਸ਼ ਦੀਆਂ ਬਹੁਤ ਹੀ ਮਾੜੀਆਂ ਨੇ। ਨੰਬਰ 1 ਕਿ ਵੀ ਯੂਪੀ ਦਾ ਜਿਹੜਾ, ਯੂਪੀ ਨਹੀਂ, ਆਪਣੇ ਹੈਦਰਾਬਾਦ ਦਾ ਜਿਹੜਾ ਮਨਸਾ ਦੇਵੀ ਮੰਦਿਰ ਹੈ, ਉੱਥੇ ਭਗਦੜ ਮੱਚ ਗਈ। ਭਗਦੜ ਮੱਚਣ ਨਾਲ 12 ਲੋਕ ਮਾਰੇ ਗਏ ਤੇ 30 ਤੋਂ ਵੱਧ ਜ਼ਖਮੀ ਹੋ ਗਏ। ਦੂਜੀ ਘਟਨਾ ਯੂਪੀ ਦੀ ਹੈ। ਯੂਪੀ ਦੇ ਬਾਰਾਬੰਕੀ ਮੰਦਿਰ ਦੇ ਵਿੱਚ ਕੋਈ ਅਫਵਾਹ ਚੱਲ ਪਈ ਵੀ ਉੱਥੇ ਬਿਜਲੀ ਆ ਗਈ ਚੀਜ਼ ਦੇ ਵਿੱਚ ਤੇ ਦੋ ਬੰਦੇ ਮਰ ਗਏ ਤੇ 35 ਜਣੇ ਜ਼ਖਮੀ ਹੋ ਗਏ। ਮੰਦਰਾਂ ਦੇ ਪ੍ਰਬੰਧ ਦੀ ਮੈਂ ਉਹਨਾਂ ਤੇ ਕੋਈ ਕਮੈਂਟ ਨਹੀਂ ਦੇਣਾ ਚਾਹੁੰਦਾ ਬਸ। ਤੇ ਤੀਸਰੀ ਗੱਲ ਸਾਡੇ ਪੰਜਾਬ ਦੇ ਹਸਪਤਾਲ ਦੀ ਹੈ, ਜਲੰਧਰ ਦਾ ਸਿਵਲ ਹਸਪਤਾਲ ਹੈ। ਉੱਥੇ ਤਿੰਨ ਜਣੇ, ਇੱਕ ਜਣਾ ਜਿਹੜਾ ਹੈ ਉਹ ਉਹਦੇ ਇੱਕ ਟੀਬੀ ਦਾ ਮਰੀਜ਼ ਸੀਗਾ, ਇੱਕ ਡਰੱਗ ਦੀ ਓਵਰਡੋਜ਼ ਵਾਲਾ ਸੀ ਤੇ ਇੱਕ ਲੇਡੀ ਜਿਹੜੀ ਹੈ 22 ਸਾਲ ਦੀ ਕੁੜੀ, ਉਹਨੂੰ ਸੱਪ ਨੇ ਕੱਟਿਆ ਹੋਇਆ ਸੀ। ਤਿੰਨ ਜਣੇ ਆਈਸੀਯੂ 'ਚ ਭਰਤੀ ਸੀ। ਆਈਸੀਯੂ ਦੇ ਵਿੱਚ ਆਕਸੀਜਨ ਦੀ ਸਪਲਾਈ ਘਟਣ ਕਰਕੇ ਤਿੰਨਾਂ ਦੀ ਮੌਤ ਹੋ ਗਈ।
ਸਾਡੀ ਭਗਵੰਤ ਮਾਨ ਸਰਕਾਰ ਸਿੱਖਿਆ ਤੇ ਸਿਹਤ ਦੇ ਵਾਅਦੇ ਕਰਕੇ ਆਈ ਸੀ। ਜੇ ਸਿਹਤ ਦਾ ਇਹ ਹਾਲ ਹੈ ਤਾਂ ਸਰਕਾਰ ਦੀ ਸਿਹਤ ਚੰਗੀ ਨਹੀਂ ਹੈ, ਬਹੁਤ ਮਾੜੀ ਹੈ। ਉਹ ਵੈਂਟੀਲੇਟਰ ਤੇ ਲੱਗਣ ਵਾਲੀ ਹੈ, ਹੁਣ ਲੋਕਾਂ ਨੇ ਲਾ ਦੇਣੀ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਹਰਿਆਣੇ ਦੀ ਸਰਕਾਰ ਨੇ ਪਿੱਛੇ 97 ਕਾਨੂੰਨ ਅਫਸਰ ਲਾਏ ਹੈ। ਉਹਨਾਂ 97 ਚੋਂ 23 ਕਾਨੂੰਨ ਅਫਸਰ ਅੱਡ ਅੱਡ ਰਾਜਨੀਤੀਵਾਨਾਂ ਦੇ, ਅਫਸਰਸ਼ਾਹਾਂ ਦੇ ਤੇ ਜੱਜਾਂ ਦੇ ਮੁੰਡੇ ਕੁੜੀਆਂ ਨੇ, ਜਾਣੀ ਘਰਦਿਆਂ ਨੂੰ ਰਿਉੜੀਆਂ ਵੰਡੀਆਂ ਗਈਆਂ ਨੇ ਜ਼ਿਆਦਾ। ਉਹਨਾਂ ਚੋਂ ਇੱਕ ਬੰਦੇ ਦਾ ਨਾਂ ਖਾਸ ਤੌਰ ਤੇ ਲੈਣਾ ਬਣਦਾ ਹੈ, ਉਹਦਾ ਨਾਂ ਹੈ ਵਿਕਾਸ ਬਰਾਲਾ। ਵਿਕਾਸ ਬਰਾਲਾ ਜਿਹੜਾ ਹੈ ਉਹ ਸੁਭਾਸ਼ ਬਰਾਲਾ, ਜਿਹੜਾ 2017 ਦੇ ਵਿੱਚ BJP ਦਾ ਹਰਿਆਣੇ ਦਾ ਪ੍ਰਧਾਨ ਸੀ ਤੇ ਅੱਜ ਕੱਲ੍ਹ ਰਾਜ ਸਭਾ ਦਾ ਮੈਂਬਰ ਹੈ। ਇਹ ਵਿਕਾਸ ਬਰਾਲੇ ਨੂੰ ਵੀ ਇੱਕ ਕਾਨੂੰਨ ਅਫਸਰ ਲਾਇਆ ਗਿਆ ਹੈ। ਇਹ ਵਿਕਾਸ ਬਰਾਲਾ ਉਹ ਮਹਾਨ ਸ਼ਖਸ ਹੈ ਜਿਹੜਾ 2017 ਦੇ ਵਿੱਚ ਇੱਕ IAS ਅਫਸਰ ਦੀ ਕੁੜੀ ਜਿਹੜੀ ਹੈ ਵਰਨਿਕਾ ਕੁੰਡੂ, ਉਹਨੇ ਆਪਣਾ ਨਾਂ ਦਿੱਤਾ ਸੀ, ਕਹਿੰਦੀ ਸੀ ਮੇਰਾ ਨਾਂ ਦੇਣ 'ਚ ਕੋਈ ਹਰਜ ਨਹੀਂ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਮੈਂ ਲੜ ਰਹੀ ਹਾਂ ਉਹਦੇ ਵਿਰੁੱਧ। ਰਾਤ ਨੂੰ ਉਹਦੀ ਗੱਡੀ ਦਾ ਪਿੱਛਾ ਕੀਤਾ, ਉਹਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਦੂਜੇ ਦਿਨ ਰੌਲਾ ਪਿਆ ਤੇ ਉਹਦੇ ਤੇ ਧਾਰਾਵਾਂ ਲੱਗੀਆਂ ਇਸ ਵਿਕਾਸ ਬਰਾਲੇ ਤੇ। 8 ਸਾਲਾਂ ਬਾਅਦ ਅਜੇ ਵੀ ਉਹ ਕੇਸ ਚੱਲਦਾ ਹੈ। ਜਿਹੜਾ ਬੰਦਾ ਅਜਿਹੇ ਕੇਸ ਦੇ ਵਿੱਚ ਦੋਸ਼ੀ ਹੈ, ਉਹਨੂੰ ਲਾ ਅਫਸਰ ਲਾਇਆ ਗਿਆ ਹੈ, ਉਹ ਕਾਨੂੰਨ ਦੀ ਰੱਖਿਆ ਕਰੂਗਾ ਹਰਿਆਣਾ ਸਰਕਾਰ ਦੀ। ਇਹ ਬੜਾ ਵੱਡਾ ਮਜ਼ਾਕ ਹੈ ਹਰਿਆਣੇ ਦਾ। ਹਾਂ, ਮਹਾਰਾਸ਼ਟਰ ਦੇ ਵਿੱਚ ਜਿਹੜੀ ਮੁੱਖ ਮੰਤਰੀ ਲੜਕੀ ਬਹਿਨ ਯੋਜਨਾ, ਜਿਹੜੀ ਕੁੜੀਆਂ ਨੂੰ 1500 ਰੁਪਈਆ ਮਹੀਨਾ ਦਿੰਦੇ ਹੈ, ਉਹਦੇ 'ਚ ਉਹਨਾਂ ਨੇ ਦੇਖਿਆ ਵੀ 26,34,000 ਲੋਕ ਨਜਾਇਜ਼ ਕਾਰਡ ਬਣਾਏ ਬੈਠੇ ਆ, ਉਹਨਾਂ ਦੇ ਉਹਨਾਂ ਨੇ ਕੈਂਸਲ ਕਰਨ ਦਾ ਪ੍ਰੋਸੈਸ ਸ਼ੁਰੂ ਕਰਤਾ, ਜਿਹੜੀ ਘਰ ਘਰ ਜਾ ਕੇ ਵੈਰੀਫਿਕੇਸ਼ਨ ਕੀਤੀ। ਹੈਰਾਨੀ ਦੀ ਗੱਲ ਇਹ ਹੈ ਕਿ ਉਸ ਲੜਕੀਆਂ ਨੂੰ ਮਿਲਣ ਵਾਲੀ ਯੋਜਨਾ ਦੇ ਵਿੱਚ 1400 ਆਦਮੀ ਵੀ ਇਹ 1500 ਰੁਪਈਆ ਮਹੀਨਾ ਲੈ ਰਹੇ ਹੈ ਤੇ ਉਹਨਾਂ ਤੇ ਐਕਸ਼ਨ ਕੀ ਲੈਣਾ ਕੁਝ ਨਹੀਂ ਪਤਾ ਲੱਗਿਆ। ਉਹ ਪਤਾ ਲੱਗ ਗਿਆ ਵੀ ਆਹ 1400 ਬੰਦੇ, 14,000, 1400 ਨਹੀਂ, 14,000 ਬੰਦੇ ਮੈਨ ਆਦਮੀ ਇਸ ਜਿਹੜੀ ਔਰਤਾਂ ਨੂੰ ਮਿਲਦੀ ਰਾਹਤ ਹੈ ਉਹਦਾ ਲੈ ਰਹੇ ਹੈ। ਡਬਲ ਇੰਜਣ ਹੈ ਸਰਕਾਰ, ਡਬਲ ਮਾਫੀਆਂ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।